ਕੋਈ ਮੈਨੂੰ ਵੀ ਕਹਿਣ ਵਾਲਾ ਹੋਵੇ, ਭਾਬੀ ਭਾਜੀ ਨਾਲ ਗੱਲ ਕਰ ਲਓ, ਨਹੀਂ ਤੇ ਇਹਨੇ ਮਰ ਜਾਣਾ।
ਤੂੰ ਕਿੱਥੋਂ ਮਰਨਾ, ਮਰ ਤਾਂ ਅਸੀਂ ਜਾਣਾ ਤੇਰੀਆਂ ਵੀਡੀਓ ਦੇਖ ਦੇਖ ਕੇ। ਤੁਹਾਨੂੰ ਅਕਲ ਹੀ ਨਹੀਂ ਹੈਗੀ, ਕੀ ਗੰਦ ਪਾਇਆ ਤੁਸੀਂ ਨੈੱਟ ਤੇ।
ਤੇ ਭਿੰਡੀ ਦਿਖਾਵਾਂਗੇ ਤੁਹਾਨੂੰ ਕਿੱਦਾਂ ਬਣਾਉਂਦੇ ਆਪਾਂ। ਤੇ ਪਹਿਲਾਂ ਆਪਾਂ ਫਰੈਸ਼ ਫਰੈਸ਼ ਭਿੰਡੀਆਂ ਲੈ ਲਈਆਂ।
ਜੀ ਆ ਗਈ ਤੁਹਾਡੇ ਸਾਹਮਣੇ ਰੈਸਪੀ ਲੈ ਕੇ, ਹੁਣ ਖਾਓ ਲੋਕਾਂ ਦਾ ਦਿਮਾਗ। ਹੁਣ ਫਰੈਸ਼ ਭਿੰਡੀਆਂ ਵੀ ਦੇਖ ਕੇ ਜਾਇਓ ਇਹਦੀਆਂ, ਕੀ ਜਲੂਸ ਕੱਢਿਆ। ਇਹਨਾਂ ਨੂੰ ਵੀਡੀਓ ਬਣਾਉਣ ਵਾਸਤੇ ਕੁਛ ਨਹੀਂ ਹੁੰਦਾ, ਬਸ ਲੋਕਾਂ ਦਾ ਦਿਮਾਗ ਤੇ ਮੂਡ ਖਰਾਬ ਕਰਦੀਆਂ ਇਹ ਦੋਵੇਂ ਭੈਣਾਂ।
ਵੀ ਬਣਾ ਸਕਦੇ ਹੋ, ਬਟ ਮੈਂ ਥੋੜੀ ਜਿਹੀ ਬਣਾਉਣੀ ਹੈ ਕਿਉਂਕਿ ਮੰਮਾ ਨੇ ਨਾਲ ਬਣਾ ਚੁੱਕਿਆ ਹਨਾ ਸਬਜ਼ੀ ਹੋਰ ਵੀ। ਤੇ
ਜੇ ਮੰਮਾ ਬਣਾ ਚੁੱਕੇ ਆ ਸਬਜ਼ੀ ਤੇ ਫਿਰ ਤੂੰ ਕਿਉਂ ਬਣਾਉਣ ਡਈ ਆ? ਫਿਰ ਤੂੰ ਕਿਉਂ ਲੋਕਾਂ ਦਾ ਦਿਮਾਗ ਖਰਾਬ ਕਰਨ ਡਈ ਆ? ਕਿਉਂਕਿ ਤੇਰੇ ਕੋਲ ਵੀਡੀਓ ਬਣਾਉਣ ਵਾਸਤੇ ਕੁਛ ਨਹੀਂ ਹੁੰਦਾ, ਠੀਕ ਆ ਨਾ? ਤੂੰ ਇਹੀ ਰੈਸਪੀਆਂ ਲੈ ਕੇ ਤੇ ਆ ਜਾਂਦੀ ਆ। ਲੋਕਾਂ ਤੋਂ ਤੇ ਇੱਕ ਇੱਕ ਸਬਜ਼ੀ ਨਹੀਂ ਬਣਦੀ ਤੇ ਇਹ ਦੋ ਦੋ ਬਣਾਈ ਫਿਰਦੀ ਆ। ਹੁਣ ਜਾ ਕੇ ਇਹਦੀ ਅਗਲੀ ਵੀਡੀਓ ਦੇਖਦੇ ਹੋ ਕੀ ਇਹ ਚੰਦ ਚਾੜਦੀ ਆ ਕੁੜੀ।
ਥੋੜੀਆਂ ਜਿਹੀਆਂ ਭਿੰਡੀਆਂ ਐਂਡ ਗੰਢੇ ਚਾਹੀਦੇ ਆ, ਪਿਆਜ਼ ਐਂਡ।
ਸਾਨੂੰ ਪਤਾ ਏ ਤੈਨੂੰ ਕਿੰਨੀ ਕੁ ਇੰਗਲਿਸ਼ ਆਉਂਦੀ ਆ, ਠੀਕ ਹੈ ਨਾ? ਤੂੰ ਆਪਣੀ ਮੱਤ ਆਪਣੇ ਕੋਲ ਹੀ ਰੱਖ। ਸਪੈਲਿੰਗ ਤਾਂ ਤੈਨੂੰ ਲਿਖਣੇ ਨਹੀਂ ਆਉਂਦੇ, ਭਿੰਡੀ ਨੂੰ ਤੂੰ ਬਿੰਦੀ ਲਿਖਿਆ ਵਾ। ਪਹਿਲਾਂ ਇਹਦੇ ਟਾਈਟਲ ਤੇ ਦੇਖ ਲਿਆ ਕਰੋ ਕਿ ਆਪਾਂ ਕੀ ਲਿਖਿਆ ਹੈ। ਬਸ ਐਂਡ ਐਂਡ ਪਿਆਜ਼ ਗੰਢੇ, ਗੰਢੇ ਪਿਆਜ਼, ਉਹ ਸਾਰਿਆਂ ਨੂੰ ਪਤਾ ਏ ਕਿ ਗੰਢੇ ਪਿਆਜ਼ ਨੂੰ ਕਹਿੰਦੇ ਆ ਤੇ ਪਿਆਜ਼ ਗੰਢਿਆਂ ਨੂੰ ਕਹਿੰਦੇ ਆ। ਇੱਕ ਗੱਲ ਨੂੰ ਇਹ ਬਾਰ-ਬਾਰ ਬੋਲਦੀ ਆ। ਮੈਡਮ ਦਾ ਬੈਠਣ ਦਾ ਤਰੀਕਾ ਦੇਖ ਲਓ। ਦੂਸਰੀ ਗੱਲ, ਤੂੰ ਛਿਲਕੇ ਕਿੱਥੇ ਲਾ ਲਾ ਕੇ ਸੁੱਟਣ ਡਈ ਆ ਮੰਜੇ ਦੇ ਉੱਪਰ? ਤੁਹਾਡੇ ਘਰੇ ਹੋਰ ਕੋਈ ਭਾਂਡਾ ਨਹੀਂ ਹੈਗਾ? ਉਹਦੇ ਵਿੱਚ ਪਾ ਲਓ। ਕੀ ਲੱਛਣ ਕਰਦੀ ਆ, ਦੋ ਭਿੰਡੀਆਂ ਚੱਕੀ ਫਿਰ। ਦੇਖ ਲਓ ਇਹਦੀ ਭਿੰਡੀਆਂ ਦੀ ਰੈਸਪੀ, ਢਾਈ ਕੁ ਭਿੰਡੀਆਂ ਚੱਕੀ ਫਿਰਦੀ ਆ। ਸਿਰਫ ਇੱਕ ਵਲੌਗ ਬਣਾਉਣ ਦੀ ਮਾਰੀ ਨੇ ਕਿ ਵਲੌਗ ਪੂਰਾ ਕਰਨਾ ਹੈ ਤੇ ਜਿਹੜਾ ਮਸਾਲਾ ਪਾਇਆ ਹੈ ਉਹ ਵੀ ਭਿੰਡੀਆਂ ਤੋਂ ਬਾਹਰ। ਅਕਲ ਦੇਖ ਲਓ ਇਹਦੀ। ਮਿਊਜ਼ਿਕ ਦੇਖੋ ਲਾਇਆ ਮੈਡਮ ਨੇ। ਤੇ ਦੂਸਰੀ ਗੱਲ ਆ, ਕੀ ਅੰਤਰੇ ਕੜਛੀਆਂ ਜਿਹੀਆਂ ਮਾਰੀ ਜਾਂਦੀ ਆ ਪਿਆਜ਼ਾਂ ਦੇ ਵਿੱਚ, ਉਹਨੂੰ ਸੇਕ ਲੱਗ ਲੈਣ ਦੇ ਪੂਰਾ। ਰੋਟੀ ਹਾਲੇ ਮੂੰਹ ਦੇ ਵਿੱਚ ਨਹੀਂ ਪਾਈ ਤੇ ਪਹਿਲਾਂ ਹੀ ਟੇਸਟੀ ਆ। ਹਾਂ ਟੇਸਟੀ ਆ, ਬਹੁਤ ਟੇਸਟੀ ਆ। ਕੀ ਟੇਸਟੀ ਆ? ਦੇਖਣ ਨੂੰ ਅਜੀਬ ਜਿਹੀ ਲੱਗਣ ਡਈ ਆ। ਪਹਿਲਾਂ ਨਾ ਯੂਟਿਊਬ ਤੋਂ ਸਿੱਖ ਲਿਆ ਕਰੋ ਕਿ ਭਿੰਡੀਆਂ ਕਿਵੇਂ ਬਣਾਉਣੀਆਂ ਹੈ, ਸਬਜ਼ੀ ਕਿਵੇਂ ਬਣਾਉਣੀ ਆ, ਕੋਈ ਵੀ ਰੈਸਪੀ ਕਿਵੇਂ ਬਣਾਉਣੀ ਆ। ਵਾਧੂ ਉੱਥੋਂ ਰੈਸਪੀਆਂ ਮਿਲ ਜਾਂਦੀਆਂ, ਫਿਰ ਬਣਾਇਆ ਕਰੋ। ਢਾਈ ਕੁ ਭਿੰਡੀਆਂ ਲੈ ਕੇ ਤੇ ਬਹਿ ਗਈ ਆ, ਉਹ ਵੀ ਤੈਨੂੰ ਬਣਾਉਣੀਆਂ ਨਹੀਂ ਆਈਆਂ। ਭਿੰਡੀਆਂ ਵੀ ਚੀਰ ਕੇ ਤੇ ਮਸਾਲਾ ਤੇਰਾ ਸਾਰਾ ਬਾਹਰ ਜਾਣ ਦਿਆ। ਪਤਾ ਨਹੀਂ ਕੀ ਲੋਕਾਂ ਨੂੰ ਸਿੱਖਿਆ ਦਿੰਦੇ। ਦਰਅਸਲ ਗੱਲ ਕੋਈ ਨਹੀਂ ਆ ਕਿ ਤੂੰ ਘਰ ਦਾ ਨਾ ਜਿਹੜਾ ਸਮਾਨ ਆ ਉਹ ਵੇਸਟ ਕਰਨ ਡਈ ਆ, ਖਰਾਬ ਕਰਨ ਡਈ ਆ। ਵੀਡੀਓ ਬਣਾਉਣ ਨੂੰ ਤੈਨੂੰ ਕੁਛ ਹੁੰਦਾ।
ਚੱਲ ਹੁਣ ਠੀਕ ਹੈ। ਤੈਨੂੰ ਸੂਈ ਨਾ ਹਿੱਲ ਜੇ ਚੰਗਾ। ਸੂਈ ਤਾਂ ਨਹੀਂ ਹਿੱਲ ਗਈ?
ਉਹ ਕੋਈ ਗੱਲ ਨਹੀਂ, ਉਦਾਂ ਜੇ ਬੰਦ ਹੀ ਉਦਾਂ ਜੰਮਿਆ।
ਮੂੰਹ ਚੱਕ ਕੇ ਤੇ ਬਸ ਕੈਮਰਾ ਫੜ ਲੈਂਦੇ ਆ, ਨਾ ਮੂੰਹ ਧੋਂਦੇ, ਨਾ ਲੈਣਾ ਨਾ ਕੋਈ ਦੇਣਾ। ਕੋਈ ਇਹਨਾਂ ਦਾ ਜੀ ਬਿਮਾਰ ਆ ਜਾਂ ਕੋਈ ਆ, ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ। ਇਹਨਾਂ ਨੂੰ ਬਸ ਵਲੋਗ ਨਾਲ ਮਤਲਬ ਹੁੰਦਾ ਹੈ ਕਿ ਸਾਡਾ ਵਲੋਗ ਬਣ ਜੇ। ਤੈਨੂੰ ਇੰਨੀ ਵੀ ਅਕਲ ਨਹੀਂ ਹੈਗੀ, ਤੇਰੀ ਮਾਂ ਨਹੀਂ ਠੀਕ, ਤੂੰ ਉਹਦੇ ਨਾਲ ਹੈਲਪ ਕਰਵਾ, ਹਨਾ। ਉਹ ਆਪ ਬੈੱਡ ਦੇ ਉੱਪਰ ਬੈਠਣ ਡਈ ਆ, ਚਾਦਰ ਸਾਫ਼ ਕਰਨ ਡਈ ਆ, ਉਹਨੂੰ ਕਹਿੰਦਾ ਸੂਈ ਨਾ ਹਿਲ ਜੇ, ਤੇ ਤੂੰ ਕੀ ਕਰਦਾ? ਤੇਰਾ ਉਹਨੂੰ ਕਾਹਦਾ ਸੁੱਖ ਆ? ਨਾ ਉਹਦੀ ਇੱਥੇ ਨੂੰਹ ਤੇ ਨਾ ਤੇਰਾ ਸੁੱਖ ਆ, ਜਿਹੜਾ ਹੈਗਾ ਉਹਦਾ ਵੀ ਸੁੱਖ ਨਹੀਂ ਹੈਗਾ। ਬਸ ਵਲੋਗ ਦੇ ਵਿੱਚ ਹੀ ਧਿਆਨ ਰਹਿੰਦਾ ਸਾਰਾ ਦਿਨ।
ਨਹੀਂ ਆਏ ਹੈਗੇ, ਉਹ ਰੋਟੀ ਦੇ ਕੇ ਉਹਨੇ ਹਲੇ ਰੋਟੀ ਖਾਧੀ ਆ ਤੇ ਖਿਚੜੀ ਪਹਿਲਾਂ ਆਲਰੇਡੀ ਘਰੇ ਬਣੀ ਸੀ ਤੇ ਮੰਮੀ ਨੇ ਖਿਚੜੀ ਖਾਧੀ ਹੁਣ। ਖਿਚੜੀ ਖਾਧੀ ਮੈਂ ਹੂੰ ਪੈ ਮੰਮੀ ਨੇ।
ਚਲੋ ਮੰਨਦੇ ਹਾਂ ਕਿ ਤੁਹਾਡੇ ਦੋ ਜੀਆਂ ਦੇ ਵਿੱਚ ਹਨਾ ਕੋਈ ਮਨ ਮੁਟਾਵ ਕੋਈ ਹੋਊਗਾ, ਪਰ ਤੈਨੂੰ ਸੰਦੀਪ ਇੰਨੀ ਅਕਲ ਤੇ ਹੋਣੀ ਚਾਹੀਦੀ ਹੈ ਕਿ ਤੇਰੀ ਸੱਸ ਨਹੀਂ ਠੀਕ ਹਨਾ, ਜਿਹੜੀ ਤੈਨੂੰ ਹਮੇਸ਼ਾ ਧੀਆਂ ਵਾਂਗੂ ਸਮਝਦੀ ਰਹੀ ਆ। ਬੈਠੀ ਨੂੰ ਸਾਰੀਆਂ ਸੁੱਖ ਸਹੂਲਤਾਂ ਰੋਟੀ ਤੱਕ ਮਿਲਦੀ ਰਹੀ ਹੈ ਬੈੱਡ ਤੇ ਬੈਠੀ ਨੂੰ। ਤੇਰਾ ਇੰਨਾ ਵੀ ਦਿਮਾਗ ਕੰਮ ਨਹੀਂ ਕਰਦਾ ਕਿ ਤੇਰੀ ਸੱਸ ਨਹੀਂ ਠੀਕ ਹੈਗੀ ਤੇ ਤੂੰ ਚਲੋ ਉਹਦਾ ਪਤਾ ਹੀ ਲੈ ਆ। ਇੰਨਾ ਵੀ ਤੁਹਾਡਾ ਸੁੱਖ ਨਹੀਂ ਹੁੰਦਾ। ਆਪਾਂ ਮੁੰਡਿਆਂ ਦੇ ਵਿਆਹ ਇਸੇ ਕਰਕੇ ਕਰਦੇ ਆ ਨਾ ਕਿ ਸਾਨੂੰ ਕੋਈ ਸੁੱਖ ਮਿਲੇ, ਸਾਡੀ ਨੂੰਹ ਦੇ ਹੱਥੋਂ ਸੁੱਖ ਮਿਲੇ। ਚਲੋ ਗਲਤੀਆਂ ਸਾਰਿਆਂ ਤੋਂ ਹੁੰਦੀਆਂ ਏ, ਤੇ ਤੂੰ ਆ ਕੇ ਤੇ ਪਤਾ ਲੈ ਹੀ ਸਕਦੀ ਸੀ।
ਭਾਈ ਕੋਈ ਗੱਲ ਨਹੀਂ ਕਰਨੀ ਵੀ, ਬਸ ਇੱਕ ਉਹ ਗਾਣਾ ਚੇਤੇ ਆ ਗਿਆ। ਪੋਸਟ ਵੀ, ਮਤਲਬ ਆਪਣਾ ਗਾਣਾ ਵੀ ਅਪਲੋਡ ਕੀਤਾ ਆ YouTube ਤੇ। ਉਹ ਗਾਣਾ ਐਵੇਂ ਐਵੇਂ ਆ। ਦੂਰ ਵਸਦੇ ਆ ਸੱਜਣਾ, ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ। ਸਮਝ ਲਈ ਹਾਏ ਜਿੰਦਾ ਲਾਸ਼ਾਂ ਬੋਲਦੀਆਂ, ਦਿਲ ਦਾ ਦਰਦ ਨਾ ਸ਼ਬਦਾਂ ਵਿੱਚ ਬਿਆਨ ਹੋਵੇ। ਸੁਣ ਦੂਰ ਵਸਦੇ ਆ ਸੱਜਣਾ, ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ।
ਤੂੰ ਬਸ ਇੱਥੇ ਬੈਠਾ ਗਾਣੇ ਗਾਈ ਜਾਈਂ, ਜੋ ਲੋਕ ਚਾਹੁੰਦੇ ਉਹ ਤਾਂ ਤੂੰ ਕਰਦਾ ਨਹੀਂ ਆ। ਕਿ ਜੇ ਤੇਰੇ ਤੋਂ ਕੋਈ ਗਲਤੀ ਹੋਈ ਆ ਤਾਂ ਤੂੰ ਉੱਥੇ ਜਾ ਕੇ ਮਾਫੀ ਮੰਗ ਲਾ, ਉਹਨੂੰ ਚੁੱਪ ਕਰਕੇ ਘਰੇ ਲੈ ਆਓ। ਜਿਹੜੀਆਂ ਵੀ ਤੁਹਾਡੀਆਂ ਗੱਲਾਂ ਏ ਉਹ ਬਸ ਘਰ ਦੇ ਵਿੱਚ ਰੱਖੋ, ਨੈਟ 'ਤੇ ਨਾ ਰੌਲਾ ਪਾਓ। ਤੁਸੀਂ ਛੋਟੀ ਜਿਹੀ ਬੱਚੀ ਦੀ ਜ਼ਿੰਦਗੀ ਖਰਾਬ ਕਰਨ ਡਏ ਜੇ, ਠੀਕ ਆ ਨਾ? ਉਹ ਇੰਨਾ ਹੀ ਕਿ ਉਹ ਬੋਲ ਕੇ ਦੱਸ ਨਹੀਂ ਸਕਦੀ ਤੇ ਤੁਸੀਂ ਆ ਗਾਣੇ ਲਾ ਕੇ ਇੱਕ ਦੂਜੇ ਨੂੰ ਤੇ ਬਸ ਆਪਣਾ ਦਿਲ ਪਰਚਾਵਾ ਕਰ ਲੈਂਦੇ ਜੇ। ਜਿਹਦੇ ਤੋਂ ਵੀ ਗਲਤੀ ਹੋ ਗਈ ਹੈ ਨਾ, ਤੇ ਆਪਸ ਦੇ ਵਿੱਚ ਸੁਲ੍ਹਾ ਕਰਕੇ ਤੇ ਆਪੋ ਆਪਣੇ ਘਰੇ ਰਹੋ, ਰਾਜੀ ਖੁਸ਼ੀ ਰਹੋ। ਪਰ ਗਾਣੇ ਗਾ ਗਾ ਕੇ ਕੀ ਫਾਇਦਾ? ਉਹਨੂੰ ਲੈ ਕੇ ਆ।
ਜੋ ਮਰਜ਼ੀ ਕਹਿ ਦੇਣ, ਜੋ ਮਰਜ਼ੀ ਕਹਿ ਦੇਣ ਕਹਿਣ ਵਾਲੇ ਭਾ ਸਿਰ ਮੱਥੇ ਆ, ਗਾਲਾਂ ਕੱਢ ਦੇਣ, ਜੋ ਮਰਜ਼ੀ ਕਹਿ ਦੇਣ ਯਾਰ, ਜੋ ਮਰਜ਼ੀ, ਜੋ ਮਰਜ਼ੀ ਜਿਹਨੂੰ ਕਹਿੰਦੇ ਆ ਵੀ। ਜੋ ਤੁਸੀਂ ਬੋਲਣਾ ਕਮੈਂਟਾਂ 'ਚ ਬੋਲਦੇ ਹੋ, ਗਾਲਾਂ ਕੱਢਣੀਆਂ, ਦੀਪ ਗਲਤ ਆ, ਅਸੀਂ ਠੀਕ ਆ, ਮੈਂ ਸਿਰ ਮੱਥੇ ਭਾ, ਮੈਂ ਹੀ ਗਲਤ ਆ ਭਾ, ਮੈਂ ਹੀ ਗਲਤ ਆ, ਠੀਕ ਨਹੀਂ? ਇਹਨੇ ਵਿਸ਼ਵਾਸ ਨਹੀਂ ਕਰਨਾ ਕਿਉਂਕਿ ਵਿਸ਼ਵਾਸ ਹੀ ਉੱਠ ਗਿਆ ਦੁਨੀਆ ਦਾ ਮੇਰੇ ਤੋਂ ਤੇ, ਕਿਉਂਕਿ ਮੈਂ ਜਿਹੜੀ ਪਹਿਲਾਂ ਗਲਤੀ ਕਰਤੀ ਉਹਦਾ ਕਰਕੇ ਵਿਸ਼ਵਾਸ ਉੱਠ ਗਿਆ ਭਾ। ਆਪਾਂ ਗਲਤ ਆ, ਆਪਾਂ ਗਲਤੀ ਠੀਕ ਆ, ਕੋਈ ਚੱਕਰ।
ਪਤਾ ਏ ਕਿ ਮੇਰਾ ਵਿਸ਼ਵਾਸ ਨਹੀਂ ਕਿਸੇ ਨੇ ਕਰਨਾ ਤੇ ਫਿਰ ਕਿਸੇ ਦਾ ਵਿਸ਼ਵਾਸ ਨਾ ਤੋੜੋ, ਠੀਕ ਆ ਨਾ? ਕੰਮ ਹੀ ਉਹ ਨਾ ਕਰੋ ਜਿਹੜੇ ਕਿਸੇ ਨੂੰ ਨਹੀਂ ਚੰਗੇ ਲੱਗਦੇ।
ਸੋਰੇ ਕੀ ਗੱਲਬਾਤ ਆ ਕਹਿੰਦਾ। ਤੇ ਮੈਂ ਉਹਨਾਂ ਭੈਣ ਭਰਾਵਾਂ ਨੂੰ ਦੱਸਦਾ ਹਾਂ ਕਿ ਹਜੇ ਸਾਡੇ ਵਿੱਚ ਕੋਈ ਬੈਠ ਕੇ ਕੋਈ ਗੱਲਬਾਤ ਇਦਾਂ ਦੀ ਨਹੀਂ ਹੋਈ ਵੀ ਜਿਹਦੇ ਨਾਲ ਦੋਵਾਂ ਦਾ ਹਨਾ ਮਸਲਾ ਹੱਲ ਹੋ ਜੇ।
ਮੈਂ ਤਾਂ ਕਹਿੰਦੀ ਹਾਂ ਕਿ ਸਾਈਕਲ ਦਾ ਸਟੈਂਡ ਹੁੰਦਾ, ਪਰ ਇਹਨਾਂ ਵਲੋਗਰਾਂ ਦਾ ਕੋਈ ਸਟੈਂਡ ਨਹੀਂ ਹੈਗਾ। ਇਹਨੂੰ ਵੀ ਬਸ ਵਿਊ ਦਾ ਚਸਕਾ ਪਿਆ ਹੈ, ਇਹ ਵਿਊ ਖਾਂਦੇ ਆ ਉਹਨਾਂ ਦੇ ਸਿਰ ਤੋਂ। ਕਿ ਦੱਸ ਜੇ ਕਿਸੇ ਦੀ ਵੀ ਗਲਤੀ ਹੈਗੀ ਆ, ਤੁਸੀਂ ਸੁਲ੍ਹਾ ਕਰਵਾਓ। ਪਹਿਲੀ ਵੀਡੀਓ ਦੇ ਵਿੱਚ ਤਾਂ ਤੂੰ ਕਹਿੰਦਾ ਸੀ ਇੱਦਾਂ ਦੀ ਕੋਈ ਗੱਲ ਨਹੀਂ, ਤੇ ਹੁਣ ਤੂੰ ਕੁਝ ਹੋਰ ਹੀ ਬੋਲੀ ਜਾਂਦਾ ਹੈ।
ਕਿ ਤੁਹਾਨੂੰ ਤੁਹਾਡੇ ਤੇ ਫਿਰ ਬੰਦਾ ਯਕੀਨ ਕਰੇ ਤੇ ਵੀ ਕਰੇ ਵੀ ਕਿੱਦਾਂ? ਤੁਹਾਨੂੰ ਤੇ ਇੰਨੀ ਵੀ ਅਕਲ ਨਹੀਂ ਹੈਗੀ। ਜੇ ਤੂੰ ਉਹਦਾ ਭਰਾ ਵਾਂ ਤੇ ਭਰਾਵਾਂ ਦਾ ਇਹੀ ਫਰਜ਼ ਹੁੰਦਾ ਹੈ ਨਾ ਕਿ ਆਪਣੀਆਂ ਧੀਆਂ ਭੈਣਾਂ ਨੂੰ ਸਮਝਾਈਏ, ਪਰ ਤੂੰ ਤੇ ਆਪ ਉਹਨੂੰ ਇੱਥੇ ਲੈ ਕੇ ਬੈਠਾ, ਸੁੱਡਲ ਜਿਹਾ ਨਾ ਹੋਵੇ ਤੇ।
ਹਨਾ, ਤੇ ਉਹਨੂੰ ਬੰਦੇ ਨੂੰ ਜਦੋਂ ਗਲਤੀ ਦਾ ਅਹਿਸਾਸ ਹੀ ਨਾ ਹੋਵੇ ਕਿ ਮੈਂ ਕੀਤੀ ਹੈ ਜਾਂ ਨਹੀਂ ਜਾਂ ਕਿੱਦਾਂ, ਹਨਾ, ਤੇ ਉਹ ਤੋਂ ਪਹਿਲਾਂ ਤਾਂ ਸੁਲ੍ਹਾ ਕਰਨ ਦਾ ਕੋਈ ਫਾਇਦਾ।
ਇਹ ਜਿਹੜਾ ਦੀਪ ਹੈ ਨਾ, ਦੀਪ ਦਾ ਵੀ ਕੋਈ ਹਾਲ ਨਹੀਂਗਾ ਕਿ ਦੱਸ ਤੂੰ ਇੰਨੀਆਂ ਜ਼ਿਆਦੀਆਂ ਜ਼ਿੰਦਗੀ ਦੇ ਵਿੱਚ ਗਲਤੀਆਂ ਕੀਤੀਆਂ ਏ ਤੇ ਹੁਣ ਤੇ ਸੁਧਰ ਜਾ, ਹੁਣ ਤਾਂ ਤੇਰੀ ਧੀ ਹੋ ਗਈ ਆ, ਹੁਣ ਤੇ ਗਲਤੀਆਂ ਨੂੰ ਸੁਧਾਰ ਕਰ ਲਾ ਕਿ ਆਪਣਾ ਘਰ ਬਚਾਓ। ਕੀ ਤੁਹਾਨੂੰ ਚਸਕਾ ਪਿਆ ਏ ਕਿ ਜੇ ਤੂੰ ਗਲਤੀ ਕੀਤੀ ਆ ਤੇ ਆਪਣੀ ਘਰਵਾਲੀ ਤੋਂ ਮਾਫੀ ਮੰਗ ਲਾ, ਗੱਲ ਖਤਮ। ਪਤਾ ਨਹੀਂ ਹੁਣ ਰੱਬ ਜਾਣਦਾ ਹੈ ਕਿ ਇਹ ਸਹੀ ਕਰਦੇ ਆ ਜਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਵਿਊ ਦਾ ਚੱਕਰ ਆ ਜਾਂ ਕੀ ਆ, ਇਹ ਤੇ ਹੁਣ ਰੱਬ ਨੂੰ ਰੱਬ ਨੂੰ ਪਤਾ ਹੈ। ਅਗਰ ਜੇ ਤੂੰ ਕੋਈ ਗਲਤੀ ਕੀਤੀ ਆ ਤੇ ਤੂੰ ਮਾਫੀ ਮੰਗ, ਤੂੰ ਉਹਨੂੰ ਘਰੇ ਲੈ ਕੇ ਆ। ਕੀ ਤੁਸੀਂ ਪਖੰਡ ਬਣਾਇਆ, ਗੰਦ ਪਾਇਆ ਕਿੱਦਾਂ?
ਕੋਈ ਗਲਤੀ ਕਰਦਾ ਨਾ, ਹਨਾ, ਜਦੋਂ ਉਹਨੂੰ ਗਲਤੀ ਦਾ ਅਹਿਸਾਸ ਹੁੰਦਾ ਨਾ, ਉਹਨੂੰ ਫੇਰ ਪਤਾ ਲੱਗਦਾ ਵੀ ਮੈਂ ਗਲਤੀ ਕੀਤੀ ਸੀ। ਤੇ ਜਦੋਂ ਗਲਤੀ ਦਾ ਆਪਾਂ ਕਿਸੇ ਨੂੰ ਅਹਿਸਾਸ ਨਹੀਂ ਕਰਾਉਣਾ, ਹਨਾ, ਕਿ ਕਿ ਤੂੰ ਗਲਤੀ ਕੀਤੀ ਹੈ ਜਾਂ ਨਹੀਂ ਕੀਤੀ, ਤੇ ਫਿਰ ਤੇ ਬੰਦੇ ਨੇ ਮਤਲਬ ਕਹਿਣ ਦਾ ਮਤਲਬ ਫਿਰ ਰਿਪੀਟ ਕਰ ਸਕਦਾ ਉਹੀ ਗਲਤੀ ਦੁਬਾਰਾ ਫਿਰ।
ਆਹ ਗੱਲ ਤਾਂ ਵੀਰੇ ਤੁਸੀਂ ਸਹੀ ਕੀਤੀ ਆ ਕਿ ਜਿੰਨਾ ਚਿਰ ਅਗਲੇ ਨੂੰ ਅਹਿਸਾਸ ਨਹੀਂ ਹੁੰਦਾ ਕਿ ਆਪਾਂ ਗਲਤੀ ਕੀਤੀ ਆ ਤੇ ਉਹ ਓਨਾ ਟਾਈਮ ਤੱਕ ਮਾਫੀ ਨਹੀਂ ਮੰਗਦਾ, ਉਹਨੂੰ ਫੀਲ ਨਹੀਂ ਹੁੰਦਾ। ਇਹ ਗੱਲ ਤਾਂ ਸਹੀ ਆ ਕਿ ਅਗਲੇ ਨੇ ਫਿਰ ਗਲਤੀ ਕਰਨੀ ਹੀ ਕਰਨੀ ਆ। ਇਹਦਾ ਮਤਲਬ ਇਹੀ ਆ ਕਿ ਇਹ ਸਾਰੀ ਦੀਪ ਨੇ ਕੋਈ ਗਲਤੀ ਕੀਤੀ ਆ। ਪਹਿਲਾਂ ਵੀ ਮੈਂ ਸੁਣਿਆ ਸੀ ਕਿ ਕੁੜੀਆਂ ਕੜੀਆਂ ਨਾਲ ਗੱਲਾਂ ਕਰਦਾ ਰਿਹਾ ਸੀ, ਹਨਾ, ਤੇ ਇਹਨੇ ਕੋਈ ਗਲਤੀ ਕੀਤੀ ਹੋਊਗੀ। ਉਹ ਤੂੰ ਭਰਾਵਾ ਸੁਧਰ ਜਾ, ਤੇਰੀ ਕੁੜੀ ਹੁਣ ਜਵਾਨ ਹੋਣ ਡਈ ਆ ਤੇ ਤੁਹਾਨੂੰ ਹਾਲੇ ਵੀ ਸ਼ਰਮ ਨਹੀਂ ਆਉਂਦੀ ਜਦੋਂ ਤੁਸੀਂ ਇਹੋ ਜਿਹਾ ਘਟੀਆ ਕੰਮ ਕਰਦੇ ਜੇ। ਆਪਣੇ ਘਰ ਬਾਰੇ ਸੋਚੋ, ਆਪਣੀ ਫੈਮਿਲੀ ਬਾਰੇ ਸੋਚੋ।
ਕਈ ਰੋਸਟਰਾਂ ਨੇ ਵੀ ਗੱਲ ਚੱਕਤੀ ਆ ਵੀ ਹਾਂ ਚੈਨਲ ਬਣਾ ਲਿਆ, ਇਹ ਹੈ ਉਹ। ਯਾਰ ਹਰ ਕਿਸੇ ਨੇ ਆਪਣੀ ਰੋਟੀ ਦਾ ਹਨਾ ਸਾਧਨ ਤੇ ਬਣਾਉਣਾ ਹੀ ਹੁੰਦਾ, ਹਨਾ।
ਆਹ ਨਾ ਨਵਾਂ ਹੀ ਟ੍ਰੈਂਡ ਸ਼ੁਰੂ ਕੀਤਾ ਇਹਨਾਂ ਵਲੋਗਰਾਂ ਨੇ ਕਿ ਜਦੋਂ ਆਪਾਂ ਮਤਲਬ ਹਸਬੈਂਡ ਵਾਈਫ ਦੇ ਵਿੱਚ ਲੜਾਈ ਹੁੰਦੀ ਆ ਨਾ, ਤੇ ਉਹ ਆਪਣਾ ਚੈਨਲ ਖੋਲ੍ਹ ਕੇ ਬਹਿ ਜਾਂਦੇ ਆ ਕਿ ਰੋਜੀ ਰੋਟੀ ਜਿਵੇਂ ਇੱਦਾਂ ਜੇ ਹੁਣ ਤੂੰ ਲੈ ਹੀ ਗਿਆ ਤੇ ਉਹਨੂੰ ਦੋ ਰੋਟੀਆਂ ਹੀ ਖਵਾ ਲਾ। ਤੇ ਦੂਸਰੀ ਗੱਲ ਕਿ ਉਹ ਕਿੱਡਾ ਕੁ ਚੰਗਾ ਕੰਮ ਕਰਦੀ, ਉਹ ਸਗੋਂ ਆਪਣਾ ਚੈਨਲ ਚਲਾਉਂਦੇ ਹੀ ਆ ਤੇ ਇਹਨੂੰ ਆਂਦੇ ਆ ਕਿ ਰੋਜੀ ਰੋਟੀ ਰੋਜੀ ਰੋਟੀ ਆਪਾਂ ਵਲੋਗ ਤੋਂ ਬਣਾਉਣੀ ਆ। ਵਲੋਗ ਦੇ ਵਿੱਚ ਕੁਝ ਖਾਸ ਹੁੰਦਾ ਹੀ ਨਹੀਂ ਆ, ਸਾਰਾ ਦਿਨ ਬਸ ਕੁੜੀ ਨੂੰ ਦਿਖਾਉਂਦੀ ਰਹਿੰਦੀ ਆ, ਆਪ ਬੈਠੀ ਰਹਿੰਦੀ ਆ ਚੁੱਪ ਕਰਕੇ ਏਸੀ ਦੇ ਥੱਲੇ ਤੇ ਸਾਰਾ ਦਿਨ ਕੁੜੀ ਨੂੰ ਦਿਖਾਉਂਦੀ ਰਹਿੰਦੀ ਆ। ਕੀ ਉਹਦੇ ਤੋਂ ਲੋਕੀ ਸਿੱਖਿਆ ਲੈਣਗੇ?
ਨੂੰ ਉਹਨੂੰ ਐਡਿਟ ਕਰਨਾ, ਇਹ ਉਹ ਸਾਰੇ ਹਨਾ ਕੰਮ ਕਰਨੇ, ਥੰਬਨੇਲ ਬਣਾਉਣੇ, ਇਹ ਉਹ, ਤੇ ਤਿੰਨ ਚਾਰ ਘੰਟੇ ਮਤਲਬ ਇਦਾਂ ਲੱਗ ਜਾਂਦੇ ਨੇ। ਤੇ ਕਹਿਣਾ ਹੀ ਸੌਖਾ, ਆਪਾਂ YouTube video ਹਨਾ ਬਣਾਉਂਦੇ ਆ ਜਾਂ ਕਿੱਦਾਂ। ਇਹ ਵੀ ਇੱਕ ਕੰਮ ਆ, ਜੋ ਆਪਣਾ ਕੰਮ ਕਰਦੀ ਪਈ ਹੈ, ਮਿਹਨਤ ਕਰਦੀ ਹੈ, ਤੇ ਉਹਦੇ 'ਚ ਬੁਰਾ
ਜੇ ਤਾਂ ਤੂੰ ਮਿਹਨਤ ਦੀ ਗੱਲ ਕਰਦਾ ਹੈ ਨਾ ਕਿ ਵਲੋਗਰ ਜਿਹੜੇ ਹੁੰਦੇ ਉਹ ਮਿਹਨਤ ਜ਼ਿਆਦਾ ਕਰਦੇ ਆ, ਕੀ ਮਿਹਨਤ ਜ਼ਿਆਦਾ ਕਰਦੇ ਜੇ ਤੁਸੀਂ? ਸਿੰਪਲੀ ਵੀਡੀਓ ਅਪਲੋਡ ਕਰ ਦਿੰਦੇ ਜੇ, ਦੋ ਚਾਰ ਕਲਿੱਪਾਂ ਲੈ ਕੇ ਬੈਠੇ ਬਸ, ਕੋਈ ਖਾਸ ਹੈਗਾ? ਸਾਡੇ ਵਰਗੇ ਜਿਹੜੇ ਤੁਸੀਂ ਰੋਸਟਰਾਂ ਨੂੰ ਬਸ ਇੱਕੋ ਗੱਲ ਕਹਿੰਦੇ ਜੇ ਨਾ ਕਿ ਇਹ ਮਤਲਬ ਇੱਦਾਂ ਕਰਦੇ, ਉੱਦਾਂ ਕਰਦੇ ਆ। ਰੋਸਟਰ ਜਿਹੜੇ ਹੁੰਦੇ ਆ, ਵੀਡੀਓ ਤੁਹਾਡੀਆਂ ਚੱਕ ਚੱਕ ਕੇ ਬਣਾਉਂਦੇ ਆ, ਉਹਨਾਂ ਨੂੰ ਜ਼ਿਆਦਾ ਮਿਹਨਤ ਲੱਗਦੀ ਆ। ਤੁਹਾਡਾ ਪਹਿਲਾਂ ਪੂਰਾ ਵਲੋਗ ਦੇਖਦੇ ਆ, ਵਿੱਚੋਂ ਕਲਿੱਪਾਂ ਚੱਕਦੇ ਆ, ਠੀਕ ਆ ਨਾ, ਕੀ ਬੋਲਣਾ ਹੈ, ਕੀ ਕਰਨਾ ਹੈ, ਉਹਨਾਂ ਨੂੰ ਕਹਿੰਦੇ ਆ ਮਿਹਨਤ। ਤੁਹਾਡੇ ਵਾਂਗੂ ਨਹੀਂ ਆ ਸਾਰਾ ਦਿਨ ਫੋਨ ਚੱਕ ਕੇ ਕੈਮਰਾ ਤੇ ਬਸ ਵਲੋਗ ਬਣਾ ਲਿਆ ਤੇ ਉਹਨੂੰ ਮਿਹਨਤ ਕਹਿੰਦੇ ਜੇ ਤੁਸੀਂ।
ਵੀ ਕਰ ਲੈਂਦੀ ਆ। ਕਈ ਰੋਸਟਰਾਂ ਨੇ ਗੱਲ ਵੀ ਬੜੀ ਚੱਕਤੀ, ਇਹਨੇ ਚੈਨਲ ਬਣਾ ਲਿਆ ਆਪਣਾ, ਗਰੋ ਕਰ ਰਹੀ ਹੈ ਚੈਨਲ, ਇਹਨੇ ਫਿਰ ਚੱਲ ਜਾਣਾ ਜਦੋਂ ਗਰੋ ਹੋ ਗਿਆ ਚੈਨਲ। ਇਦਾਂ ਦੀ ਕੋਈ ਗੱਲਬਾਤ ਨਹੀਂ ਆ, ਹਨਾ। ਜਿੱਦਾਂ ਕਹਿੰਦੇ ਨਾ ਆਪਣੇ ਬੰਦਾ ਆਪਣੇ ਪੈਰਾਂ ਤੇ ਆਪਣੇ ਖੜਾ ਹੋ ਜਾਏ ਤੇ ਜ਼ਿਆਦਾ ਵਧੀਆ।
ਨਾ ਜ਼ਮਾਨੇ ਦੇ ਵਿੱਚ ਜੇ ਕੋਈ ਲੜਾਈ ਝਗੜਾ ਹੋ ਵੀ ਜਾਂਦਾ ਸੀ ਤੇ ਕਿੰਨਾ ਕਿੰਨਾ ਟਾਈਮ ਮਤਲਬ ਕਿ ਹੁੰਦਾ ਹੈ ਕਿ ਹਾਏ ਮੇਰਾ ਘਰ, ਮੈਂ ਘਰ ਛੱਡ ਕੇ ਆਈ। ਤੇ ਅੱਜ ਕੱਲ੍ਹ ਦੇ ਜਿਹੜੇ ਵਲੋਗਰ ਇਹਨਾਂ ਨੂੰ ਹੁੰਦਾ ਹੈ ਕਿ ਅਸੀਂ ਲੜੇ ਹਾਂ ਜਾਂ ਕੁਛ ਵੀ ਸਾਡੇ ਵਿੱਚ ਅਣਬਣ ਹੋਈ ਆ ਤੇ ਅਸੀਂ ਆਪਣਾ ਚੈਨਲ ਖੋਲ੍ਹ ਕੇ ਬੈਠ ਜਾਈਏ। ਇਹਨਾਂ ਨੂੰ ਸਿਰਫ ਵਿਊ ਨਾਲ, ਪੈਸੇ ਨਾਲ ਮਤਲਬ ਹੁੰਦਾ ਹੈ। ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ ਹੁੰਦੀ ਕਿ ਸਾਡੀ ਇੱਜ਼ਤ ਆ ਜਾਂ ਕਿੱਦਾਂ ਅਸੀਂ ਆਪਣੇ ਘਰੇ ਜਾਈਏ, ਜਾਂ ਉਹ ਵੀ ਅਗਲਾ ਵੀ ਝੁਕ ਜੇ, ਮਾਫੀ ਮੰਗ ਲੈ ਜਾਂ ਕੁਛ ਵੀ ਲਾ ਲਓ, ਹੈ ਨਾ। ਪਰ ਨਹੀਂ, ਅੱਜ ਕੱਲ੍ਹ ਜ਼ਮਾਨਾ ਹੀ ਪੁੱਠਾ ਜਾਂਦਾ। ਅੱਜ ਕੱਲ੍ਹ ਲੋਕੀ ਆਪਣਾ ਚੈਨਲ ਖੋਲ੍ਹ ਕੇ ਬਹਿ ਜਾਂਦੇ ਆ। ਇਹਨਾਂ ਨੂੰ ਵੀ ਪਤਾ ਹੈ ਕਿ ਵਿਊ ਦਾ ਚੱਕਰ ਆ, ਤਾਂ ਹੀ ਲੋਕਾਂ ਨੂੰ ਦੱਸਦੇ ਨਹੀਂ ਆ। ਉਹ ਵੀ ਅੱਗੋਂ ਮੈਡਮ ਸਾਰਾ ਦਿਨ ਆਪਣੀ ਕੁੜੀ ਨੂੰ ਦਿਖਾਉਂਦੀ ਰਹਿੰਦੀ ਹੈ ਤੇ ਐਂਡ 'ਤੇ ਆਣ ਕੇ ਹੱਥ ਜੋੜ ਕੇ ਕਹਿ ਦੂਗੀ, ਨਹੀਂ ਜੀ ਦੱਸਾਂਗੇ, ਥੋੜ੍ਹੇ ਟਾਈਮ ਤੱਕ ਦੱਸਾਂਗੇ। ਇਹਨਾਂ ਨੂੰ ਸਿਰਫ ਵਿਊ ਨਾਲ ਚੱਕਰ ਆ, ਵਿਊ ਨਾਲ ਮਤਲਬ ਆ, ਠੀਕ ਆ ਨਾ। ਲੋਕਾਂ ਨੂੰ ਮੂਰਖ ਬਣਾਉਂਦੇ ਆ, ਹੋਰ ਕੋਈ ਗੱਲ ਨਹੀਂ ਗੀ। ਸਟੈਂਡ ਨੂੰ ਮੈਂ ਕਹਿੰਦੀ ਆ ਕਿ ਤੂੰ ਇਹਨੂੰ ਪੱਕੀ ਇੱਥੇ ਰੱਖਣਾ ਵਾ ਕਿ ਇਹਨੂੰ ਆਪਣੇ ਉੱਥੇ ਘੱਲਣਾ ਨਹੀਂ ਸਹੁਰੇ ਘਰ, ਜਿਹੜਾ ਤੂੰ ਇਹਨੂੰ ਚੈਨਲ ਖੋਲ੍ਹ ਕੇ ਦੇ ਤਾ ਕਿ ਇਹਨੇ ਆਪਣੇ ਪੈਰਾਂ 'ਤੇ ਸਟੈਂਡ ਹੋਣਾ। ਕੀ ਬਹਾਦਰੀ ਦਾ ਕੰਮ ਕਰਨ ਡਈ ਹੈ ਜਿਹੜੀ ਇਹਨੇ ਆਪਣੇ ਪੈਰਾਂ 'ਤੇ ਸਟੈਂਡ ਹੋਣਾ ਹੈ। ਬਾਕੀ ਅਸੀਂ ਵੀ ਇਹੀ ਗੱਲ ਕਹਿੰਦੇ ਆ ਕਿ ਜੇ ਦੀਪ ਤੇਰੇ ਤੋਂ ਕੋਈ ਗਲਤੀ ਹੋਈ ਆ ਤਾਂ ਤੂੰ ਮਾਫੀ ਮੰਗ ਤੇ ਆਪਣੀ ਘਰ ਦੀ ਨੂੰ ਆਪਣੇ ਘਰੇ ਲੈ ਕੇ ਜਾ, ਠੀਕ ਆ ਨਾ। ਹਾਂਜੀ, ਅਗਰ ਮੇਰੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।